ਹਾਂਜੀ, ਇਹ ਬਾਬਾ ਜੀ ਦਾ ਮੇਨ ਸਥਾਨ ਹੈ ਜੀ। ਤੇ ਬਾਬਾ ਜੀ ਨੇ ਉੱਨੀ ਸੌ ਤਰਤਾਲੀ ਵਿੱਚ ਚੋਲਾ ਛੱਡਿਆ ਸੀ, ਬਾਬਾ ਨੰਦ ਸਿੰਘ ਨੇ ਚੋਲਾ ਛੱਡਿਆ ਸੀ ਇੱਥੇ, ਅਤੇ ਉੱਨੀ ਸੌ ਛਪੰਜਾ ਵਿੱਚ ਬਾਬਾ ਈਸ਼ਰ ਸਿੰਘ ਨੇ ਤਿਆਰ ਕਰਵਾਇਆ ਸੀਗਾ, ਠੀਕ ਹੈ।
ਅੱਛਾ ਜੀ, ਬਾਬਾ ਨੰਦ ਸਿੰਘ ਜੀ ਨੇ। ਅੱਛਾ ਜੀ, ਉੱਨੀ ਸੌ ਛਪੰਜਾ ਦੇ ਵਿੱਚ।
ਛਪੰਜਾ ਵਿੱਚ ਤਿਆਰ ਹੋਇਆ ਸੀਗਾ ਇਹ, ਠੀਕ ਹੈ, ਬਾਬਾ ਈਸ਼ਰ ਸਿੰਘ ਨੇ ਕਰਵਾਇਆ ਸੀ।
ਠੀਕ ਹੈ ਜੀ, ਸੱਤ ਵਜੇ ਬਾਬਾ ਜੀ।
ਅਤੇ ਬਾਬਾ ਜੀ ਨੇ ਇਹਦੇ ਬਾਰਾਂ, ਇਹ ਬਾਰਾਂ ਦਰੀ ਹੈ ਜੀ, ਬਾਰਾਂ ਦਰਵਾਜ਼ੇ ਹੈ ਇਹਦੇ।
ਅੱਛਾ ਜੀ, ਉਹ ਬਾਰਾਂ ਕਿਉਂ ਦਰਵਾਜ਼ੇ ਬਣਾਏ?
ਹਾਂਜੀ, ਅਤੇ ਜਦੋਂ ਬਾਬਾ ਜੀ ਨੇ ਚੋਲਾ ਛੱਡਿਆ, ਬਾਬਾ ਜੀ ਨੇ ਜਦੋਂ ਚੋਲਾ ਛੱਡਿਆ ਸੀ ਨਾ, ਅਤੇ ਇੱਥੇ ਦੋ ਦਿਨ ਬਾਬਾ ਜੀ ਨੂੰ ਰੱਖਿਆ ਗਿਆ ਸੀ।
ਹਾਂਜੀ ਹਾਂਜੀ।
ਸੰਗਤ ਬਹੁਤ ਜ਼ਿਆਦਾ ਆਉਂਦੀ ਸੀ ਬਾਬਾ ਜੀ ਦਰਸ਼ਨ ਕਰਨ, ਪਰ ਬਾਬਾ ਈਸ਼ਰ ਸਿੰਘ ਨੇ ਪਰ ਬਾਰਾਂ ਦਰਵਾਜ਼ੇ ਕੱਢੇ ਸੀ ਇਹਦੇ।
ਅੱਛਾ ਅੱਛਾ ਜੀ,
ਇਹ ਦ ਦਰਸ਼ਨ, ਹਾਂ ਵੀ ਦਰਸ਼ਨ ਹੁੰਦੇ ਨਹੀਂ ਸੀ ਸਾਰੇ ਪਾਸੇ, ਤਾਂ ਕਰਕੇ ਬਾਰਾਂ ਦਰਵਾਜ਼ੇ ਰੱਖੇ ਹੋਏ ਜੀ।
ਕਿਸ ਹਰ ਪਾਸੋਂ ਦਰਸ਼ਨ ਕਰ ਸਕਣ। ਵਾਹ ਜੀ ਵਾਹ, ਠੀਕ ਹੈ ਜੀ।
ਇਹਨੂੰ ਬਾਰਾਂ ਦਰੀ ਕਹਿੰਦੇ ਆ। ਇੱਥੇ ਕੋਈ ਵੀ ਅਰਦਾਸ ਬੇਨਤੀ ਕਰੋ, ਤੁਹਾਡੀ ਅਰਦਾਸ ਬੇਨਤੀ ਪੂਰੀ ਹੋਊਗੀ।
ਹਾਂਜੀ, ਪੂਰੀ ਹੋ ਗਈ।
ਅਗਲੀ ਵਾਰੀ ਸ਼ੁਕਰਾਨਾ ਕਰਨੀ ਹੋਣਾ ਤੁਸੀਂ ਬਸ।
ਸੱਤ ਵਚਨ ਜੀ, ਵਾਹ ਜੀ ਵਾਹ, ਧੰਨ ਭਾਗ ਜੀ। ਸ਼ੁਕਰ ਸ਼ੁਕਰ ਸ਼ੁਕਰ। ਇੱਥੇ ਦਾ ਬੜੇ ਸਾਲਾਂ ਤੋਂ ਦਰਸ਼ਨ ਕਰਨ ਆਉਂਦੇ, ਅੱਜ ਆਪ ਜੀ ਨੇ ਇਤਿਹਾਸ ਦੱਸਿਆ, ਪਤਾ ਲੱਗਾ।
ਹਾਂਜੀ, ਜਿਹਨੂੰ ਮੇਨ ਸਥਾਨ ਬਾਅਦ 'ਚ ਤਾਂ ਬਾਕੀ ਸੰਗਤ ਬਾਬਾ ਲੈ ਲੈ ਕੇ ਆਸੇ ਪਾਸੇ ਬਾਅਦ 'ਚ ਜਗ੍ਹਾ ਲੈ ਲੈ ਕੇ ਬਣਾਇਆ ਹੋਇਆ। ਜਿਹਨੀ ਮੇਨ ਜਗ੍ਹਾ ਬਾਬਾ ਜੀ ਦੀ ਇਹੀ ਸੀਗੀ, ਇੱਥੇ ਸੀ, ਇੱਥੇ ਬਾਬਾ ਜੀ ਕੁੱਲੀ ਇੱਥੇ ਪਾਈ ਵੀ ਸੀ ਬਾਬਾ ਜੀ ਦੀ।
ਇਹ ਪਹਿਲਾਂ ਇਹੋ ਬਣਿਆ, ਆਰੰਭ ਤਾਂ ਇੱਥੋਂ ਹੀ। ਅੱਛਾ, ਆਰੰਭ ਆਰੰਭ ਤਾਂ ਇੱਥੋਂ ਹੋਈ। ਅੱਛਾ ਅੱਛਾ ਜੀ, ਠੀਕ, ਧੰਨ ਭਾਗ ਜੀ।
ਹਾਂਜੀ,
ਆਪ ਜੀ ਦਾ ਸ਼ੁਭ ਨਾਮ ਜੀ?
ਗੁਰਪ੍ਰੀਤ ਸਿੰਘ।
ਸਰਦਾਰ ਗੁਰ ਬਾਬਾ ਗੁਰਪ੍ਰੀਤ ਸਿੰਘ ਜੀ, ਠੀਕ ਹੈ ਜੀ, ਧੰਨ ਭਾਗ ਜੀ। ਆਪ ਜੀ ਨੇ ਇੱਥੇ ਬਾਰੇ ਦੱਸਿਆ, ਧੰਨਵਾਦ ਆਪ ਜੀ ਦਾ, ਸ਼ੁਕਰਾਨਾ ਜੀ।
ਕੋਈ ਕੋਈ ਗੱਲ। ਇਹ ਥੱਲੇ ਭੋਰਾ ਵਾ, ਜੇ ਭੋਰੇ 'ਤੇ ਜਾਣਾ ਤੁਸੀਂ ਦਰਸ਼ਨ ਕਰਨ ਜਾਣਾ ਤਾਂ ਤੁਹਾਨੂੰ ਇੱਕ ਮਹੀਨਾ ਪਾਠ ਕਰਨਾ ਪਊਗਾ ਜੀ।
ਹਾਂਜੀ ਹਾਂਜੀ ਹਾਂਜੀ, ਉਹ ਉਹ
ਉਹ ਉਹ ਇਹ ਨੀਚੇ ਹੈ ਜੀ ਭੋਰਾ ਜੀ। ਹਾਂਜੀ ਹਾਂਜੀ, ਉਹ ਇੱਧਰ।
ਠੀਕ ਹੈ ਜੀ, ਸੱਤ ਵਜੇ। ਹਾਂਜੀ ਹਾਂਜੀ, ਪਤਾ ਜੀ ਉਸ ਗੱਲ ਦਾ, ਇੱਥੇ ਦਾ ਨਹੀਂ ਸੀ ਪਤਾ ਇਤਿਹਾਸ ਦਾ, ਇਹ ਆਪ ਜੀ ਨੇ ਅੱਜ ਰੋਸ਼ਨੀ ਪਾਈ।
ਹਾਂਜੀ, ਠੀਕ।
ਇਹਨਾਂ ਨੂੰ ਬਾਰਾਂ ਦਰੀ ਕਹਿੰਦੇ ਨੇ, ਬਾਰਾਂ ਦਰੀ, ਬਾਰਾਂ ਦਰਵਾਜ਼ੇ ਨੇ।
ਬਾਰਾਂ ਤਰੀਕ ਕਹਿੰਦੇ ਆ, ਕਿਉਂਕਿ ਬਾਰਾਂ ਦਰਵਾਜ਼ੇ ਇਹਦੇ,
ਠੀਕ ਹੈ ਜੀ, ਧੰਨ
ਚਾਰੇ ਪਾਸੇ ਤਿੰਨ ਤਿੰਨ ਦਰਵਾਜ਼ੇ ਜੀ।
ਵਾਹ ਜੀ ਵਾਹ, ਇੱਕ ਦੋ ਤਿੰਨ ਇੱਕ ਦੋ, ਅੱਛਾ ਠੀਕ ਹੈ ਜੀ।
ਹਾਂਜੀ।
ਹਾਂ, ਮੈਂ ਇਹ ਵੀ ਵੀਡੀਓ ਬਣਾ ਲੈਂਦੇ ਇਹ ਵੀ ਸਾਰੀ। ਇਹ ਬਾਰਾਂ ਦਰੀ ਜੀ, ਬਾਰਾਂ ਦਰੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦਾ ਵਾਹਿਗੁਰੂ। ਇੱਕ ਦੋ ਤਿੰਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਦਰਵਾਜ਼ੇ, ਬਾਰਾਂ ਦਰੀ ਕਹਿੰਦੇ ਨੇ ਇਹਨੂੰ, ਬਾਰਾਂ ਦਰਵਾਜ਼ੇ,
ਬਾਰਾਂ ਤਰੀ ਲਿਖਿਆ ਲਿਖਿਆ ਹੈ।
ਬਾਰਾਂ ਦਰਵਾਜ਼ੇ ਨੇ। ਬਾਬਾ ਨੰਦ ਸਿੰਘ ਜੀ ਨੇ ਇੱਥੇ ਚੋਲਾ ਛੱਡਿਆ ਸੀਗਾ। ਨੌ ਹੋ ਗਏ, ਹਾਂ ਇਹ ਬਾਰਾਂ ਹੋ ਗਏ ਇਹਨੂੰ।
ਵਾਹਿਗੁਰੂ ਸੋਲ ਹੋ ਗਿਆ ਸੀ। ਵਾਹਿਗੁਰੂ।
ਕੀ ਕਹਿੰਦੇ?